ਅਸੀਂ ਪਿੰਡ ਲਲਤੋਂ ਖੁਰਦ ਦੇ ਵਸਨੀਕ,
ਅਸੀਂ ਪਿੰਡ ਲਲਤੋਂ ਖੁਰਦ ਦੇ ਵਸਨੀਕ ਨਸ਼ਿਆਂ ਵਿਰੁੱਧ ਇਕਜੁੱਟ ਹੋ ਕੇ ਸਹੁੰ ਚੁੱਕਦੇ ਹਾਂ ਕਿ ਅਸੀਂ ਨਸ਼ਿਆਂ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਨਸ਼ਿਆਂ ਵਿਰੁੱਧ ਇਕਜੁੱਟ ਹੋ ਕੇ ਸਹੁੰ ਚੁੱਕਦੇ ਹਾਂ ਕਿ ਅਸੀਂ ਨਸ਼ਿਆਂ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਬਈ ਇਹ ਪਹਿਲਾਂ ਤਾਂ ਲਲਤੋਂ ਖੁਰਦ 'ਚ ਆਪਾਂ ਖੜ੍ਹੇ ਹਾਂ, ਗਦਰੀ ਬਾਬੇ ਗੁਰਮੁਖ ਸਿੰਘ ਜੀ ਦਾ ਪਿੰਡ ਹੈ ਇਹ। ਬੜੇ ਸੂਝਵਾਨ ਲੋਕ ਨੇ ਇੱਥੇ ਰਹਿੰਦੇ। ਮੈਂ ਜਾਣੀ ਇੱਥੇ ਇੰਨਾ ਡਿਸਿਪਲਨ ਵਾਲੇ ਪਿੰਡ ਮੈਂ ਨਹੀਂ ਕਦੇ ਦੇਖਿਆ, ਇੰਨਾ ਵਧੀਆ ਪਿੰਡ ਹੈ ਇਹ, ਸਭ ਸੱਚ 'ਤੇ ਚੱਲਣ ਵਾਲੇ ਨੇ ਇਹ। ਇਹਨਾਂ ਦੇ ਪਿੰਡ ਨਾ ਤਾਂ ਕੋਈ ਨਸ਼ਾ ਖਾਂਦਾ, ਨਾ ਇਹਨਾਂ ਦਾ ਵੇਚਦਾ, ਨੰਬਰ 1 'ਤੇ ਇਹਨਾਂ ਦਾ ਪਿੰਡ ਆ। ਪਿੰਡਾਂ ਦੇ ਲੋਕ ਜਿਵੇਂ ਇਹ ਸਹਿਯੋਗ ਦੇ ਰਹੇ ਨੇ, ਮਤਲਬ ਸਾਨੂੰ ਇਹ ਕਹਿ ਰਹੇ ਨੇ ਵੀ ਆਹ ਚੱਕੋ ਜੀ ਸਲਿੱਪ ਸਾਡੇ ਪਿੰਡ ਦੇ ਵਿੱਚ। ਨਾਲੇ ਦੇਖੋ ਪ੍ਰਸ਼ਾਸਨ ਨਾਲ ਹੁੰਦਾ, ਪੁਲਿਸ ਇੰਸਪੈਕਟਰ ਨਾਲ ਹੁੰਦੇ ਨੇ, ਵੀਡੀਓ ਨਾਲ ਹੁੰਦਾ। ਜੇ ਕੋਈ ਮਤਲਬ ਕੰਮਕਾਰ ਗਲੀਆਂ ਨਾਲੀਆਂ ਟੋਭਿਆਂ ਦਾ ਕੰਮ ਉਹ ਵੀ ਨਾਲੇ ਨਾਲ ਹੋਈ ਜਾਂਦਾ, ਨਾਲੇ ਨਾਲੇ ਨਸ਼ਾ ਮੁਕਤ ਹੋਈ ਜਾਂਦਾ। ਜਾਣੀ ਬਹੁਤ ਲੋਕ ਨੇ ਇਹ ਚਾਹੁੰਦੇ ਨੇ ਵੀ ਆਹ ਜਿਹੜੀ ਮੁਹਿੰਮ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਵਿੱਢੀ ਆ ਯੁੱਧ ਨਸ਼ਿਆਂ ਵਿਰੁੱਧ, ਅਸੀਂ ਇਹਨੂੰ ਪੂਰੀ 1 ਮਹੀਨੇ ਦੇ ਵਿੱਚ ਸਫਲ ਬਣਾਵਾਂਗੇ।
ਤੇ ਸਰ, ਜਿੱਦਾਂ ਇਹਨਾਂ ਦੀ ਪਿੰਡ 'ਚ ਕੋਈ ਨਹੀਂ ਨਸ਼ਾ ਕਰਦਾ, ਉਹਨਾਂ ਨੂੰ ਕੀ ਸਨਮਾਨ ਵਗੈਰਾ ਕੋਈ ਮਿਲੂਗਾ ਜੀ?
ਮੈਂ ਪੂਰਾ ਅਸੀਂ ਪੰਚਾਇਤ ਨੂੰ ਸੱਦ ਕੇ ਸੀਐਮ ਸਾਹਿਬ ਤੋਂ ਸਨਮਾਨ ਦਿਵਾਵਾਂਗੇ ਵੀ ਇਹ ਬਹੁਤ ਨੇ, ਇੱਕ ਨਹੀਂ, ਸਾਡੇ ਕੋਲ ਨਿੱਤ ਨਵੀਆਂ ਲਿਸਟਾਂ ਆਈ ਜਾਂਦੀਆਂ ਨੇ। 50 ਤੋਂ ਉੱਤੇ ਪਿੰਡ ਨੇ ਜਿੱਥੇ ਨਾ ਕੋਈ ਵੇਚਣ ਵਾਲਾ ਨਾ ਕੋਈ ਖਾਣ ਵਾਲਾ।
ਤੇ ਸਰ, ਜਿਹੜਾ ਕੋਈ ਕਰਦਾ ਉਹਨੂੰ ਕੀ ਚੇਤਾਵਨੀ ਹੈ?
ਅਸੀਂ ਤਾਂ ਦੇਖੋ ਇਹੀ ਕਹਾਂਗੇ ਵੀ ਨਸ਼ਿਆਂ 'ਚ ਦੇਖੋ ਕੁਛ ਰੱਖਿਆ ਤਾਂ ਹੈ ਨਹੀਂ, ਘਰ ਦੀ ਬਰਬਾਦੀ ਆ, ਬੱਚਿਆਂ ਦੀ ਬਰਬਾਦੀ ਆ, ਕੋਈ ਇਹਦੇ 'ਚ ਹੈ ਨਹੀਂ, ਰੱਖਿਆ ਨਹੀਂ ਹੈਗਾ ਤੇ ਕਰਨਾ ਨਹੀਂ ਚਾਹੀਦਾ ਨਸ਼ਾ। ਅਸੀਂ ਤਾਂ ਇਹੀ ਕਹਾਂਗੇ ਤੁਹਾਨੂੰ ਸਾਰਿਆਂ ਨੂੰ।
ਸਰ, ਇੱਕ ਭਗਵੰਤ ਮਾਨ ਸਰਕਾਰ ਨੇ ਜਿਹੜਾ ਫੈਸਲਾ ਲਿਆ, ਰਜਿਸਟਰੀ ਕੋਈ ਵੀ ਕਿਤੋਂ ਵੀ ਕਰਾ ਸਕਦਾ, ਅੱਗੇ ਹੁੰਦਾ ਸੀ।
ਬਹੁਤ ਵਧੀਆ ਫੈਸਲਾ। ਹਲੇ ਇੱਕ ਮੋਹਾਲੀ ਦੇ ਵਿੱਚ ਚਲਾ ਕੇ ਉਹਨਾਂ ਨੇ ਦੇਖਣਾ, ਜਦੋਂ ਉੱਥੇ ਉਹ ਪੂਰਾ ਸਫਲ ਹੋ ਗਿਆ, ਕੱਲੇ ਕੱਲੇ ਤਹਿਸੀਲਦਾਰ ਦੇ ਕੋਲੇ ਹੋਣਾ, ਤੁਹਾਨੂੰ ਜਾਣ ਦੀ ਲੋਇਆ ਕਰਨੀ, ਘਰੇ ਆਇਆ ਕਰਨਾ, ਸਾਰਾ ਕੁਝ ਘਰੇ ਹੋ ਜਾਇਆ ਕਰਨਾ। ਇੱਕ ਨਿੱਕਾ ਗਲੀ ਵਾਲਾ ਪੈਸਾ ਰਿਸ਼ਵਤ ਨਹੀਂ ਲੱਗਿਆ ਕਰਨਾ, ਸਰਕਾਰ ਦੇ ਪੈਸੇ ਤੁਸੀਂ ਆਨਲਾਈਨ ਜਮ੍ਹਾਂ ਕਰਾਤੇ, ਘਰੇ ਹੋ ਜਾਇਆ ਕਰਨਾ। ਜਾਣੀ ਬਾਹਰਲੇ ਦੇਸ਼ ਜੋ ਕੰਮ ਹੁੰਦਾ ਸੀ ਸਰਦਾਰ ਭਗਵੰਤ ਸਿੰਘ ਜੀ ਮਾਨ ਪੰਜਾਬ 'ਚ ਕਰ ਦੇਣਾ ਉਹਨਾਂ ਨੇ ਇੱਥੇ।
ਜਿਮਨੀ ਚੋਣ ਸਰ ਡੇਟ
ਇਹ ਤਾਂ ਬਹੁਤ ਵਧੀਆ ਚੀਜ਼ ਹੈ ਜੀ,
ਹਾਂ,
ਅਨਾਉਂਸ ਹੋ ਗਈ, ਜਿਮਨੀ ਚੋਣ ਦੀ ਡੇਟ ਅਨਾਉਂਸ ਹੋ ਗਈ, ਕਿੱਦਾਂ ਦੇਖਦੇ ਹੋ?
ਇਹ ਤਾਂ ਬਹੁਤ ਵਧੀਆ ਚੀਜ਼ ਆ।
ਜਿਵੇਂ ਲੋਕ ਤਿਆਰ ਬੈਠੇ ਨੇ, ਆਪਣੇ ਜਿਹੜੇ ਸੰਜੀਵ ਅਰੋੜਾ ਜੀ ਨੇ, ਕਿੰਨੇ ਉਹਨਾਂ ਨੇ ਕੰਮ ਕੀਤੇ ਨੇ, ਹਵਾਈ ਅੱਡਾ ਉਹਨਾਂ ਲਿਆ ਤਾ, ਕਿੰਨੇ ਰੇਲਵੇ ਸਟੇਸ਼ਨ, ਕਿੰਨੀਆਂ ਮਤਲਬ ਕੰਮ ਕਰ ਰਹੇ ਨੇ ਉਹ।
ਲੁੱਟ ਹੀ ਤਹਿਸੀਲਾਂ 'ਚ ਹੁੰਦੀ ਸੀ।
ਉਹ ਕੰਮ ਕਰਨ ਵਾਲੇ ਬੰਦੇ ਨੇ, 1 ਰੁਪਈਆ ਨਿੱਕਾ ਗਲੀ ਵਾਲਾ ਖਾਣ ਵਾਲੇ ਬੰਦੇ ਨੇ। ਤੁਸੀਂ ਸਾਰੇ ਜਾਣਦੇ ਹੋ, ਉਹਨੂੰ ਦੇਖਦੇ ਹੀ ਹੋ। ਕੋਈ ਕੰਮ ਲੈ ਕੇ ਚੱਲ ਜਾਓ, ਉਹਨਾਂ ਨੇ ਕਦੇ ਨਾ ਨਹੀਂ ਕੀਤੀ। ਮੇਰੇ ਪਿੰਡ ਦੇ ਵਿੱਚ ਮੈਰਿਜ ਪੈਲਸ ਬਣਦਾ, ਵਿੱਚੇ ਗੱਲ ਮੈਂ ਤੁਹਾਨੂੰ ਉਹ ਵੀ ਚੱਲ ਦੱਸ ਦੇਵਾਂ। ਮੈਂ ਮੰਗਿਆ 35 ਲੱਖ, ਮੈਨੂੰ 45 ਲੱਖ ਦਿੱਤਾ, ਕਹਿੰਦੇ ਘਾਟਾ ਨਾ ਘੱਟ ਨਾ ਹੋ ਜਾਵੇ, ਵਧੀਆ ਪੈਲਸ ਬਣਾ। ਇਹੋ ਜਿਹੇ ਬੰਦੇ ਨੇ ਉਹ। ਮੈਂ
ਪਿੱਛੇ ਜਿਹੇ ਸੜਕ ਦਾ ਉਦਘਾਟਨ ਵੀ ਕੀਤਾ ਜਿਹੜੀ ਨਹਿਰ ਦੇ ਨਾਲ ਨਾਲ ਚੱਲਦੀ।
ਉਹ ਦੇਖੋ ਤੇ 35 40 ਆਪਣੇ ਜਾਣੀ ਕਰੋੜ ਰੁਪਈਏ ਦਾ ਕੰਮ ਤਾਂ ਗਿੱਲ ਹਲਕੇ 'ਚ ਨਾਲ ਲੱਗਦਾ ਹੀ ਹੋ ਗਿਆ ਆਪਣੇ। ਉਹ ਕਹਿੰਦੇ ਵੀ ਸਾਨੂੰ ਪਰਮਾਤਮਾ ਦੀ ਕਿਰਪਾ, ਉਹਨਾਂ ਨੂੰ ਕੋਈ ਕਿਸੇ ਚੀਜ਼ ਘਾਟ ਥੋੜ੍ਹੀ ਆ, ਉਹ ਲੋਕਾਂ ਦਾ ਭਲਾ ਕਰਨ ਵਾਲੇ ਬੰਦੇ ਨੇ।
ਵੱਡੀ ਗਿਣਤੀ 'ਚ ਵੋਟਾਂ।
ਵੱਡੀ ਗਿਣਤੀ 'ਚ ਜਿੱਤ ਪ੍ਰਾਪਤ ਹੋ।
ਨਸ਼ਿਆਂ ਵਿਰੁੱਧ ਅੱਜ ਸਮਾਗਮ ਹੋਇਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਸਮਾਗਮ ਹੋਇਆ ਜੀ। ਸਾਡੇ ਪਿੰਡ ਵੈਸੇ ਵੀ ਤੁਸੀਂ ਦੇਖਿਆ ਹੀ ਐਮਐਲਏ ਸਾਹਿਬ ਨੂੰ ਮੈਂ ਪਹਿਲਾਂ ਵੀ ਕਿਹਾ, ਸਾਡੇ ਪਿੰਡ ਨਾ ਕੋਈ ਚਿੱਟਾ ਖਾਂਦਾ ਨਾ ਕੋਈ ਵੇਚਦਾ। ਸਾਡੇ ਪਿੰਡ ਨੂੰ ਇਹ ਇੱਕ ਬਖਸ਼ਿਸ਼ ਆ। ਆਹ ਮੇਰਾ ਕਲੱਬ ਖੜ੍ਹਾ ਵਾ, ਵੈਸੇ ਵੀ ਕਲੱਬ ਦਾ ਕੋਈ ਮੈਂਬਰ ਕੋਈ ਨਸ਼ਾ ਨਹੀਂ ਕਰਦਾ। ਦੇਖੋ ਤੁਸੀਂ, ਸਾਡੇ ਪਿੰਡ 'ਤੇ ਇੰਨੀ ਮਹਾਰਾਜ ਦੀ ਕਿਰਪਾ ਵਾ, ਇਹ ਪੰਜਾਬ ਸਰਕਾਰ ਦਾ ਬਹੁਤ ਵਧੀਆ ਕਹਿ ਲਓ ਉਪਰਾਲਾ ਵਾ ਅਤੇ ਖੁਸ਼ ਆ, ਸਾਰਾ ਪੰਜਾਬ ਹੀ ਖੁਸ਼ ਆ।
ਕਿੱਦਾਂ ਦੇਖਦੇ ਹੋ, ਐਮਐਲਏ ਸਾਹਿਬ ਕਹੇ ਵੀ ਮਾਨ ਸਨਮਾਨ ਵੀ ਮਿਲੂਗਾ ਜਿਹੜੀ ਪੰਚਾਇਤਾਂ ਦਾ ਨਸ਼ਾ ਮੁਕਤ ਹੈਗੀਆਂ ਨੇ?
ਬਿਲਕੁਲ, ਹਾਂਜੀ, ਬਿਲਕੁਲ ਮਿਲਣਾ ਚਾਹੀਦਾ ਜੀ। ਫਿਰ ਤਾਂ ਹੀ ਹੋਰ ਪਿੰਡ ਤਾਂ ਹੀ ਦੇਖੇ ਅਗਾਂਹ ਨੂੰ ਸੋਚਣਗੇ ਨਾ ਵੀ ਪਿੰਡ ਨਸ਼ਾ ਮੁਕਤ ਕਰੀਏ। ਅਸੀਂ ਤਾਂ ਆਪ ਅਪੀਲ ਕਰਦੇ ਹਾਂ ਵੀ ਸਾਡੇ ਪਿੰਡ ਨੂੰ ਵੱਧ ਤੋਂ ਵੱਧ ਗ੍ਰਾਂਟ ਦਿੱਤੀ ਜਾਵੇ, ਸਨਮਾਨਿਤ ਕੀਤਾ ਜਾਵੇ ਪਿੰਡ ਦਾ।
ਸਪੋਰਟਸ ਵਾਸਤੇ ਵੀ ਕਹਿੰਦਾ ਕੋਈ ਸਮਾਨ ਮੰਗਿਆ ਗਿਆ।
ਉਹ ਹੋ ਗਈ ਜੀ, ਐਮਐਲਏ ਸਾਹਿਬ ਨਾਲ ਸਾਡੇ ਪ੍ਰਧਾਨ ਜੀ ਖੜ੍ਹੇ ਨੇ, ਉਹਨਾਂ ਨੇ ਕਹਿਤਾ ਵੀ ਅਸੀਂ ਲੈਟਰ ਪੈਡ 'ਤੇ ਆਪਦੇ 'ਤੇ ਮਤਾ ਪਾ ਕੇ ਦੇਣਾ ਵਾ ਅਤੇ ਸਪੋਰਟ ਦਾ ਸਾਰਾ ਸਮਾਨ ਇਹਨਾਂ ਨੂੰ ਮਿਲ ਜੂ।
ਤੇ ਸਰ, ਕੋਈ ਹੋਰ ਮੰਗਾਂ ਵੀ ਟੋਬੇ ਟੋਬੇ ਤੇ ਰੱਖੀ ਹੋਈਆਂ?
ਮੰਗਾਂ ਤਾਂ ਅਸੀਂ ਮੁੱਕਣੀਆਂ ਨਹੀਂ ਸਾਡੀਆਂ 5 ਸਾਲ, ਪਰ ਫਿਰ ਵੀ ਐਮਐਲਏ ਸਾਹਿਬ ਜਿੰਨੀ ਵਾਰ ਅਸੀਂ ਕਿਹਾ ਹਰੇਕ ਉਹ ਦੇ ਕੇ ਗਏ ਆ। ਟੋਭਾ ਉਹਨਾਂ ਨੇ ਕਹਿਤਾ ਵੀ ਸੀਚੇਵਾਲ ਮਾਡਲ ਦੇ ਨਾਲ ਤਿਆਰ ਕੀਤਾ ਜਾਊ ਅਤੇ ਗਲੀਆਂ ਨਾਲੀਆਂ ਸਾਡੀਆਂ ਬਣ ਹੀ ਰਹੀਆਂ ਨੇ ਅਤੇ ਹੋਰ ਪੈਸੇ ਦੇਵਾਂਗੇ, ਬਸ ਹੋ ਗਿਆ।
ਪਿੰਡ ਵਾਲਿਆਂ ਨੂੰ ਕੀ ਅਪੀਲ ਹੈ?
ਪਿੰਡ ਵਾਲਿਆਂ ਨੂੰ ਅਪੀਲ ਆ ਜੀ, ਆਈਂ ਸਾਥ ਦਿਓ ਸਾਡਾ, ਉਹ ਪਹਿਲਾਂ ਤੋਂ ਦਿੰਦੇ ਆਉਂਦੇ ਨੇ ਅਤੇ ਧੰਨਵਾਦ ਸਾਰੇ ਪਿੰਡ ਦਾ। ਪੰਚਾਇਤਾਂ ਦੇਖ ਰਹੀਆਂ, ਉਹਨਾਂ ਨੂੰ ਵੈਸੇ ਹੀ ਸਾਡੇ ਪਿੰਡ ਦਾ ਪਤਾ ਆਲੇ ਦੁਆਲੇ ਦਾ, ਅਤੇ ਅੱਜ ਤਾਂ ਉਦੋਂ ਵੀ ਵਧੀਆ ਹੋ ਗਿਆ। ਇਸ ਮੀਡੀਆ ਰਾਹੀਂ ਸਾਰੇ ਪਿੰਡ ਨੂੰ ਪਤਾ ਲੱਗੂ ਸਾਡਾ ਪਿੰਡ ਨਸ਼ਿਆਂ ਤੋਂ ਤਕਰੀਬਨ ਮੁਕਤ ਆ, ਚਿੱਟਾ ਕੋਈ ਨਹੀਂ।
ਪੂਰਾ ਦਿੰਦੇ ਜੀ। ਅਸੀਂ ਜੋ ਵੀ ਕੰਮ ਕਹਿੰਦੇ ਹਾਂ ਸਰਪੰਚ ਸਾਹਿਬ ਨੂੰ, ਸਰਪੰਚ ਸਾਹਿਬ ਹਮੇਸ਼ਾ ਸਾਡੇ ਨਾਲ ਹੁੰਦੇ ਆ। ਆਹ ਜਿਵੇਂ ਤੁਸੀਂ ਦੇਖ ਸਕਦੇ ਹੋ, ਜਿਵੇਂ ਆਹ ਸਾਡਾ ਕੰਮ ਚੱਲ ਰਿਹਾ ਪਿੰਡ ਦੇ ਵਿੱਚ, ਅਤੇ ਜੋ ਜਿੰਨਾ ਵੀ ਅਸੀਂ ਕੁਛ ਜੇ ਪੈਸਿਆਂ ਦੀ ਲੋੜ ਆ, ਸਾਨੂੰ ਪੈਸਿਆਂ ਵੱਲੋਂ ਮਦਦ ਕਰਦੇ ਆ। ਕਿਤੇ ਨਾਲ ਖੜ੍ਹਨ ਦੀ ਕਦੇ ਗੱਲ ਕਰੀਏ, ਉੱਥੇ ਸਾਡੇ ਨਾਲ ਖੜ੍ਹਦੇ ਆ, ਯੋਗਦਾਨ ਸਾਡਾ ਪੂਰਾ ਦਿੰਦੇ ਆ ਜੀ।
ਹੋਰ ਨੌਜਵਾਨਾਂ ਨੂੰ ਕੀ ਅਪੀਲ ਹੈ?
ਅਪੀਲ ਤਾਂ ਕੁਛ ਨਹੀਂ ਜੀ, ਆਹੀ ਆ ਵੀ ਨਸ਼ਿਆਂ ਤੋਂ ਤਾਂ ਦੂਰ ਹੀ ਰਹਿਣ। ਜਾਣੀ ਸਾਡਾ ਕਲੱਬ ਸਾਨੂੰ ਪਤਾ ਹੀ, ਸਾਡੇ ਕਲੱਬ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਨਸ਼ੇ ਹੈ ਨਹੀਂ ਗੇ। ਡਰਿੰਕ ਵਗੈਰਾ ਤਾਂ ਨੋਰਮਲ ਗੱਲ ਲੋਕ ਕਰਦੇ ਆ, ਉਹਨਾਂ ਤੋਂ ਅਸੀਂ ਹੁਣ ਕੁਛ ਕਹਿ ਨਹੀਂ ਸਕਦੇ। ਗੱਲ ਚਿੱਟੇ ਚੁੱਟੇ ਦੀ ਗੱਲ ਕਰ ਲਈਏ, ਸਾਡੇ ਪਿੰਡ ਦੇ ਵਿੱਚ ਇਹ ਬਹੁਤ ਟਾਈਮ ਪਹਿਲਾਂ ਹੀ ਮੁੱਕ ਚੁੱਕੀ ਹੈ ਚੀਜ਼ਾਂ।
ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਤੁਹਾਡੇ ਪਿੰਡ 'ਚ ਵੀ ਪਹੁੰਚੇ ਨੇ।
ਇਹ ਬਹੁਤ ਵਧੀਆ ਉਪਰਾਲਾ ਜੀ। ਮੈਂ ਨੰਬਰਦਾਰ ਆ ਜਸਵਿੰਦਰ ਸਿੰਘ ਲਲਤੋਂ ਖੁਰਦ ਹਾਂ, ਸਾਬਕਾ ਸਰਪੰਚ ਵੀ ਹਾਂ। ਸਾਡੇ ਪਿੰਡ ਪਹਿਲਾਂ 10-15 ਸਾਲ ਪਹਿਲਾਂ ਕੋਈ ਨਸ਼ਾ ਵੇਚਦਾ ਸੀ, ਉਹ ਖਤਮ ਹੋ ਗਿਆ। ਚਿੱਟੇ ਵਾਲਾ ਤਾਂ ਕੋਈ ਬੰਦਾ ਹੈ ਹੀ ਨਹੀਂ ਇੱਥੇ। ਮੇਰੀ ਉਮਰ 80 ਸਾਲ ਹੋ ਗਈ, ਪਰ ਜਿਹੜੇ ਪਹਿਲੇ ਨਸ਼ਾ ਵੇਚਦੇ ਉਹ ਖਤਮ ਹੀ ਹੋ ਗਏ, ਵੇਚਣ ਵਾਲਾ ਹੀ ਖਤਮ ਹੋ ਗਏ।
ਸਰਪੰਚ ਸਾਹਿਬ ਕਿੱਦਾਂ ਦੇ ਦੇਖਦੇ ਹੋ?
ਸਰਪੰਚ ਤਾਂ ਬਹੁਤ ਵਧੀਆ, ਇਹੋ ਜਿਹਾ ਸਰਪੰਚ ਹੀ ਨਹੀਂ ਸਾਨੂੰ ਮਿਲਿਆ। ਹਾਂ, ਬਸ ਆਹ ਵਾ ਸਾਡਾ ਟੋਭੇ ਦਾ ਇਹਦਾ ਹੈ ਸੀਵਰੇਜ ਦਾ, ਇਹ ਹੱਲ ਹੋ ਜੇ ਸਰਪੰਚ ਦੀ ਵਾਹ ਵਾ। ਜਿੰਨਾ ਚਿਰ ਮਰਜ਼ੀ ਚੋਣ ਲੜੇ ਇਹ ਸਰਪੰਚ ਬਣੀ ਜਾਵੇ, ਅਗਰ ਟੋਭੇ ਦਾ ਹੱਲ ਹੋ ਗਿਆ।
ਉਹ ਵੀ ਐਮਐਲਏ ਸਾਹਿਬ ਕਹਿ ਤਾਂ ਗਏ ਹੋਏ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਵਾ ਸਰਪੰਚ।
ਪਿੰਡ ਦੇ ਵਿੱਚ ਨਾ ਟੀਮ ਤਿਆਰ ਕੀਤੀ ਹੈ ਦੁਬਾਰਾ ਜੀ।
ਉਹ ਬੁਲਾਈ ਕਰੋ
ਅਸੀਂ ਖੇਡਾਂ ਦਾ ਸਮਾਨ ਚਾਹੀਦਾ ਸਾਨੂੰ, ਉਹਦੇ ਲਈ ਅਸੀਂ ਐਮਐਲਏ ਸਾਹਿਬ ਘਰੇ ਆਏ ਹਾਂ।
ਬਸ ਕ੍ਰਿਕਟ ਦੀ ਕਿੱਟ ਤੁਹਾਨੂੰ ਮੇਰੇ ਦਫ਼ਤਰੋਂ ਜਾ ਕੇ ਮੈਂ ਫੋਨ ਕਰੂੰਗਾ, ਜਾ ਕੇ ਫੜ ਲਿਓ ਤੁਸੀਂ।
ਕਿੱਦਾਂ ਦੇ ਦੇਖਦੇ ਹੋ ਮੁੰਡੇ ਨੌਜਵਾਨ ਵਾਸਤੇ?
ਉਹ ਮੈਂ ਕਹਿੰਦਾ ਜਦ ਹੀ ਆਹ ਮੁੰਡੇ ਚਾਹੀਦੇ ਇਹੋ ਜਿਹੇ ਸਾਨੂੰ, ਆਹ ਨੌਜਵਾਨ ਜੇ ਕਹਿੰਦੇ ਨੇ ਕਿ ਨਾ ਜੀ ਖੇਡਾਂ ਵਾਸਤੇ ਕ੍ਰਿਕਟ ਦੀ ਇਹਨਾਂ ਨੇ ਮੰਗੀ ਕਿੱਟ, ਦਫ਼ਤਰੋਂ ਲੈ ਆਓ ਤੁਸੀਂ। ਧੰਨਵਾਦ।